ਤਾਂ ਸ਼ੀਤਲਾ ਜੀ ਦਾ ਮੰਦਿਰ ਪੈਂਦਾ ਹੈਗਾ ਲਾਂਬੜਾ ਰੋਡ ਤੋਂ, ਜਿਹੜੇ ਲੰਬੜੀ ਰੋਡ ਜਾਂਦਾ ਜੀ, ਤੇ ਉੱਥੇ ਮੰਦਿਰ ਦੇ ਵਿੱਚ ਰਾਤੀ ਬੀਤੀ ਰਾਤ ਕੋਈ ਚੋਰਾਂ ਨੇ ਚੋਰੀ ਕਰ ਲਈ ਹੈ ਜੀ। ਤੇ ਉਸੇ ਮੌਕੇ ਤੇ ਅਸੀਂ ਆਏ ਹਾਂ ਤੇ ਜੋ ਵੀ ਇੱਥੇ ਹਾਲਾਤ ਹੋਣਗੇ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦੇ ਕੈਮਰੇ ਹਾਂਜੀ, ਕੈਸ਼ ਵੀ ਕਹਿੰਦੇ ਲਗਾ ਗਏ ਜੀ ਇੱਥੇ, ਕਹਿੰਦੇ ਲੱਖ ਰੁਪਈਆ ਕੈਸ਼ ਹੈ, ਬਾਕੀ ਹੋਰ ਸੀਗੇ ਕੋਈ ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਹੈਗੀਆਂ।
ਕੈਸ਼ ਲੈ ਗਏ? ਇਹਨਾਂ ਮੂਰਤੀਆਂ ਵੀ ਚੋਰੀ ਕਰਕੇ?
ਹਾਂਜੀ, ਮੂਰਤੀਆਂ ਵੀ ਕਹਿੰਦੇ ਹੈਗੀ ਲਗਾਉਂਦੇ ਜੀ, ਕਹਿੰਦੇ ਮੂਰਤੀਆਂ। ਤੇ ਬਾਕੀ ਦੀ ਤਫਤੀਸ਼ ਕਰਦੇ ਜੀ ਅਗਲੇ ਸਾਰੇ। ਪਰ ਇੱਥੋਂ ਜਾਂਦੇ ਜਾਂਦੇ ਚੋਰ ਜਿਹੜਾ ਮੇਨ ਜਿਹੜੀ ਗੱਲ ਹੈ, ਉੱਥੋਂ DVR ਵੀ ਚੱਕ ਕੇ ਲੈ ਗਏ ਤੇ ਕੈਮਰੇ ਵੀ ਜਿਹੜੇ ਚੋਰੀ ਕਰਕੇ ਲੈ ਗਏ। ਬਾਕੀ ਜਿਹੜੇ ਲਾਗੇ ਪਿੰਡ ਦੇ ਲਾਗੇ ਛਾਗੇ ਜਿਹੜੇ ਹੋਰ ਕੈਮਰੇ ਲੱਗੇ, ਉਹਨਾਂ ਨੂੰ ਖੰਗਾਲ ਕੇ ਇਹਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸੋ ਅੱਜ ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਲਾਂਬੜਾ ਦੇ ਵਿੱਚ। ਸੋ ਜੋ ਕਿ ਚੋਰਾਂ ਵੱਲੋਂ ਤੇ ਕੁਝ ਦੁਸ਼ਟਾਂ ਵੱਲੋਂ ਮੰਦਿਰ ਦੇ ਵਿੱਚ ਚੋਰੀ ਹੋਈ, ਬੇਅਦਬੀ ਹੋਈ, ਜਿਹਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀਆਂ, ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਤੱਕ ਚੋਰੀ ਹੋ ਗਈਆਂ, ਮੂਰਤੀਆਂ ਵੀ ਚੋਰੀ ਹੋ ਗਈਆਂ।
ਕੈਸ਼ ਕਿੰਨਾ ਲੈ ਗਏ?
ਅੰਦਰ ਲੱਖ ਰੁਪਈਆ ਕੈਸ਼ ਅੰਦਰ ਪਿਆ ਹੋਇਆ ਸੀਗਾ ਤੇ ਹੋਰ ਮਾਤਾ ਦੇ ਜਿਹੜੇ ਗੋਲਕਾਂ ਸੀਗੀਆਂ, ਆਪਣੇ ਮੰਦਿਰ ਦੀ ਗੋਲਕ, ਉਹ ਟੁੱਟ ਗਈ। ਹੋਰ ਅੰਦਰ ਜੋਤ ਬੰਦ ਕਰ ਦਿੱਤੀ, ਜਿਹੜੀ ਮੇਨ ਸਾਰਿਆਂ ਨੂੰ ਪਤਾ ਕਿ ਭਗਵਤੀ ਮਾਤਾ ਜੀ ਦੇ ਨਵਰਾਤਰੇ ਚੱਲ ਰਹੇ ਆ। ਸੋ ਪ੍ਰਾਚੀਨ ਜੋਤ ਜਿਹੜੀ ਜਗ ਰਹੀ ਸੀਗੀ, ਉਹ ਵੀ ਬੰਦ ਕਰ ਦਿੱਤੀ ਗਈ ਜੋਤ ਵੀ ਮਾਤਾ ਰਾਣੀ ਦਾ।
ਮੰਗ ਚਾਹੁੰਦੇ?
ਅਸੀਂ ਇਹ ਮੰਗ ਚਾਹੁੰਦੇ ਆ, ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਚੇਤਾਵਨੀ ਵੀ ਦਿੰਦੇ ਆ ਕਿ ਤੁਰੰਤ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜੇ ਵੀ ਬੰਦੇ ਆ, ਬੰਦੇ ਫਾਈਂਡ ਆਊਟ ਕਰਕੇ ਨੱਥ ਪਾਈ ਜਾਵੇ, ਨਹੀਂ ਤਾਂ ਅਸੀਂ ਤੁਰੰਤ ਅਸੀਂ ਇੱਥੇ ਥੋੜੀ ਦੇਰ ਤੱਕ ਅਸੀਂ ਬੰਦ ਇੱਥੇ ਅਸੀਂ ਕਰ ਦੇਣਾ ਜੀ ਸਾਰਾ, ਠੀਕ ਹੈ ਨਾ, ਸਾਰਾ ਹਾਈਵੇ, ਕਿਉਂਕਿ ਪ੍ਰਾਚੀਨ ਨਵਰਾਤਰੇ ਮਾਤਾ ਦੇ ਚੱਲ ਰਹੇ ਆ ਤੇ ਮੰਦਿਰ ਦੇ ਵਿੱਚ ਇਦਾਂ ਦੀ ਘਟਨਾ, ਮੁੱਢ ਥਾਣਾ ਯਾਰ, ਕਿੱਦਾਂ ਚੋਰੀ ਹੋ ਸਕਦੀ ਹੈ? ਕਿੱਥੇ ਪ੍ਰਸ਼ਾਸਨ, ਲਾਅ ਐਂਡ ਆਰਡਰ ਸੁੱਤਾ ਪਿਆ? ਪ੍ਰਸ਼ਾਸਨ ਨੂੰ ਪਤਾ ਨਹੀਂ? ਚੋਰੀ ਤੋਂ ਬਾਅਦ ਆਉਂਦੇ ਇਹ, ਪਹਿਲਾਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਕਿ ਚੋਰੀ ਇੱਥੇ ਹੋ ਸਕਦੀ? ਜਿਹੜੇ ਸਨੈਚਰ ਆ ਪਹੁੰਚੇ ਸੀਗੇ ਜੀ, SHO ਆਇਆ ਸੀਗਾ ਲਾਂਬੜੇ ਤੋਂ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਇੱਥੇ ਇਹਨਾਂ ਦੇ ਜਿਹੜੇ ਹੈਗੇ ਆ ਆਪਣੇ ਚੋਰ ਜਾਂ ਜਿਹੜੇ ਵੀ ਬੰਦੇ ਸ਼ਰਾਰਤੀ ਅਨਸਰ ਕਿਉਂ
ਵਾਲੇ ਪਹੁੰਚੇ?
ਤਾਂ ਸ਼ੀਤਲਾ ਜੀ ਦਾ ਮੰਦਿਰ ਪੈਂਦਾ ਹੈਗਾ ਲਾਂਬੜਾ ਰੋਡ ਤੋਂ, ਜਿਹੜੇ ਲੰਬੜੀ ਰੋਡ ਜਾਂਦਾ ਜੀ, ਤੇ ਉੱਥੇ ਮੰਦਿਰ ਦੇ ਵਿੱਚ ਰਾਤੀ ਬੀਤੀ ਰਾਤ ਕੋਈ ਚੋਰਾਂ ਨੇ ਚੋਰੀ ਕਰ ਲਈ ਹੈ ਜੀ। ਤੇ ਉਸੇ ਮੌਕੇ ਤੇ ਅਸੀਂ ਆਏ ਹਾਂ ਤੇ ਜੋ ਵੀ ਇੱਥੇ ਹਾਲਾਤ ਹੋਣਗੇ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦੇ ਕੈਮਰੇ ਹਾਂਜੀ, ਕੈਸ਼ ਵੀ ਕਹਿੰਦੇ ਲਗਾ ਗਏ ਜੀ ਇੱਥੇ, ਕਹਿੰਦੇ ਲੱਖ ਰੁਪਈਆ ਕੈਸ਼ ਹੈ, ਬਾਕੀ ਹੋਰ ਸੀਗੇ ਕੋਈ ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਹੈਗੀਆਂ।
ਕੈਸ਼ ਲੈ ਗਏ? ਇਹਨਾਂ ਮੂਰਤੀਆਂ ਵੀ ਚੋਰੀ ਕਰਕੇ?
ਹਾਂਜੀ, ਮੂਰਤੀਆਂ ਵੀ ਕਹਿੰਦੇ ਹੈਗੀ ਲਗਾਉਂਦੇ ਜੀ, ਕਹਿੰਦੇ ਮੂਰਤੀਆਂ। ਤੇ ਬਾਕੀ ਦੀ ਤਫਤੀਸ਼ ਕਰਦੇ ਜੀ ਅਗਲੇ ਸਾਰੇ। ਪਰ ਇੱਥੋਂ ਜਾਂਦੇ ਜਾਂਦੇ ਚੋਰ ਜਿਹੜਾ ਮੇਨ ਜਿਹੜੀ ਗੱਲ ਹੈ, ਉੱਥੋਂ DVR ਵੀ ਚੱਕ ਕੇ ਲੈ ਗਏ ਤੇ ਕੈਮਰੇ ਵੀ ਜਿਹੜੇ ਚੋਰੀ ਕਰਕੇ ਲੈ ਗਏ। ਬਾਕੀ ਜਿਹੜੇ ਲਾਗੇ ਪਿੰਡ ਦੇ ਲਾਗੇ ਛਾਗੇ ਜਿਹੜੇ ਹੋਰ ਕੈਮਰੇ ਲੱਗੇ, ਉਹਨਾਂ ਨੂੰ ਖੰਗਾਲ ਕੇ ਇਹਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸੋ ਅੱਜ ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਲਾਂਬੜਾ ਦੇ ਵਿੱਚ। ਸੋ ਜੋ ਕਿ ਚੋਰਾਂ ਵੱਲੋਂ ਤੇ ਕੁਝ ਦੁਸ਼ਟਾਂ ਵੱਲੋਂ ਮੰਦਿਰ ਦੇ ਵਿੱਚ ਚੋਰੀ ਹੋਈ, ਬੇਅਦਬੀ ਹੋਈ, ਜਿਹਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀਆਂ, ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਤੱਕ ਚੋਰੀ ਹੋ ਗਈਆਂ, ਮੂਰਤੀਆਂ ਵੀ ਚੋਰੀ ਹੋ ਗਈਆਂ।
ਕੈਸ਼ ਕਿੰਨਾ ਲੈ ਗਏ?
ਅੰਦਰ ਲੱਖ ਰੁਪਈਆ ਕੈਸ਼ ਅੰਦਰ ਪਿਆ ਹੋਇਆ ਸੀਗਾ ਤੇ ਹੋਰ ਮਾਤਾ ਦੇ ਜਿਹੜੇ ਗੋਲਕਾਂ ਸੀਗੀਆਂ, ਆਪਣੇ ਮੰਦਿਰ ਦੀ ਗੋਲਕ, ਉਹ ਟੁੱਟ ਗਈ। ਹੋਰ ਅੰਦਰ ਜੋਤ ਬੰਦ ਕਰ ਦਿੱਤੀ, ਜਿਹੜੀ ਮੇਨ ਸਾਰਿਆਂ ਨੂੰ ਪਤਾ ਕਿ ਭਗਵਤੀ ਮਾਤਾ ਜੀ ਦੇ ਨਵਰਾਤਰੇ ਚੱਲ ਰਹੇ ਆ। ਸੋ ਪ੍ਰਾਚੀਨ ਜੋਤ ਜਿਹੜੀ ਜਗ ਰਹੀ ਸੀਗੀ, ਉਹ ਵੀ ਬੰਦ ਕਰ ਦਿੱਤੀ ਗਈ ਜੋਤ ਵੀ ਮਾਤਾ ਰਾਣੀ ਦਾ।
ਮੰਗ ਚਾਹੁੰਦੇ?
ਅਸੀਂ ਇਹ ਮੰਗ ਚਾਹੁੰਦੇ ਆ, ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਚੇਤਾਵਨੀ ਵੀ ਦਿੰਦੇ ਆ ਕਿ ਤੁਰੰਤ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜੇ ਵੀ ਬੰਦੇ ਆ, ਬੰਦੇ ਫਾਈਂਡ ਆਊਟ ਕਰਕੇ ਨੱਥ ਪਾਈ ਜਾਵੇ, ਨਹੀਂ ਤਾਂ ਅਸੀਂ ਤੁਰੰਤ ਅਸੀਂ ਇੱਥੇ ਥੋੜੀ ਦੇਰ ਤੱਕ ਅਸੀਂ ਬੰਦ ਇੱਥੇ ਅਸੀਂ ਕਰ ਦੇਣਾ ਜੀ ਸਾਰਾ, ਠੀਕ ਹੈ ਨਾ, ਸਾਰਾ ਹਾਈਵੇ, ਕਿਉਂਕਿ ਪ੍ਰਾਚੀਨ ਨਵਰਾਤਰੇ ਮਾਤਾ ਦੇ ਚੱਲ ਰਹੇ ਆ ਤੇ ਮੰਦਿਰ ਦੇ ਵਿੱਚ ਇਦਾਂ ਦੀ ਘਟਨਾ ਮੁੱਢ ਥਾਣਾ ਯਾਰ ਕਿੱਦਾਂ ਚੋਰੀ ਹੋ ਸਕਦੀ ਹੈ? ਕਿੱਥੇ ਪ੍ਰਸ਼ਾਸਨ, ਲਾਅ ਐਂਡ ਆਰਡਰ ਸੁੱਤਾ ਪਿਆ? ਪ੍ਰਸ਼ਾਸਨ ਨੂੰ ਪਤਾ ਨਹੀਂ ਚੋਰੀ ਤੋਂ ਬਾਅਦ ਆਉਂਦੇ ਇਹ, ਪਹਿਲਾਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਕਿ ਚੋਰੀ ਇੱਥੇ ਹੋ ਸਕਦੀ? ਜਿਹੜੇ ਸਨੈਚਰ ਆ ਪਹੁੰਚੇ ਹੋਏ ਜੀ, ਐਸਐਚਓ ਆਇਆ ਸੀਗਾ ਲਾਂਬੜੇ ਤੋਂ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਇੱਥੇ ਇਹਨਾਂ ਦੇ ਜਿਹੜੇ ਹੈਗੇ ਆ ਆਪਣੇ ਚੋਰ ਜਾਂ ਜਿਹੜੇ ਵੀ ਬੰਦੇ ਸ਼ਰਾਰਤੀ ਅਨਸਰ ਕਿਉਂ।
ਮੌਕੇ ਤੇ ਪੁਲਿਸ ਵਾਲੇ ਪਹੁੰਚੇ?
ਤਾਂ ਸ਼ੀਤਲਾ ਜੀ ਦਾ ਮੰਦਿਰ ਪੈਂਦਾ ਹੈਗਾ ਲਾਂਬੜਾ ਰੋਡ ਤੋਂ, ਜਿਹੜੇ ਲੰਬੜੀ ਰੋਡ ਜਾਂਦਾ ਜੀ, ਤੇ ਉੱਥੇ ਮੰਦਿਰ ਦੇ ਵਿੱਚ ਰਾਤੀ ਬੀਤੀ ਰਾਤ ਕੋਈ ਚੋਰਾਂ ਨੇ ਚੋਰੀ ਕਰ ਲਈ ਹੈ ਜੀ। ਤੇ ਉਸੇ ਮੌਕੇ ਤੇ ਅਸੀਂ ਆਏ ਹਾਂ ਤੇ ਜੋ ਵੀ ਇੱਥੇ ਹਾਲਾਤ ਹੋਣਗੇ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦੇ ਕੈਮਰੇ ਹਾਂਜੀ, ਕੈਸ਼ ਵੀ ਕਹਿੰਦੇ ਲਗਾ ਗਏ ਜੀ ਇੱਥੇ, ਕਹਿੰਦੇ ਲੱਖ ਰੁਪਈਆ ਕੈਸ਼ ਹੈ, ਬਾਕੀ ਹੋਰ ਸੀਗੇ ਕੋਈ ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਹੈਗੀਆਂ।
ਕੈਸ਼ ਲੈ ਗਏ? ਇਹਨਾਂ ਮੂਰਤੀਆਂ ਵੀ ਚੋਰੀ ਕਰਕੇ ਲੈ ਗਏ?
ਹਾਂਜੀ, ਮੂਰਤੀਆਂ ਵੀ ਕਹਿੰਦੇ ਹੈਗੀ ਲਗਾਉਂਦੇ ਜੀ ਕਹਿੰਦੇ ਮੂਰਤੀਆਂ। ਤੇ ਬਾਕੀ ਦੀ ਤਫਤੀਸ਼ ਕਰਦੇ ਜੀ ਅਗਲੇ ਸਾਰੇ। ਔਰ ਇੱਥੋਂ ਜਾਂਦੇ ਜਾਂਦੇ ਚੋਰ ਜਿਹੜਾ ਮੇਨ ਜਿਹੜੀ ਗੱਲ ਆ, ਉੱਥੋਂ ਡੀਵੀਆਰ ਵੀ ਚੱਕ ਕੇ ਲੈ ਗਏ ਤੇ ਕੈਮਰੇ ਵੀ ਜਿਹੜੇ ਚੋਰੀ ਕਰਕੇ ਲੈ ਗਏ। ਬਾਕੀ ਜਿਹੜੇ ਲਾਗੇ ਪਿੰਡ ਦੇ ਲਾਗੇ ਛਾਗੇ ਜਿਹੜੇ ਹੋਰ ਕੈਮਰੇ ਲੱਗੇ, ਉਹਨਾਂ ਨੂੰ ਖੰਗਾਲ ਕੇ ਇਹਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸੋ ਅੱਜ ਇਹ ਬਹੁਤ ਹੀ ਮਾੜੀ ਘਟਨਾ ਹੋਈ ਆ ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਲਾਂਬੜਾ ਦੇ ਵਿੱਚ। ਸੋ ਜੋ ਕਿ ਚੋਰਾਂ ਵੱਲੋਂ ਤੇ ਕੁਝ ਦੁਸ਼ਟਾਂ ਵੱਲੋਂ ਮੰਦਿਰ ਦੇ ਵਿੱਚ ਚੋਰੀ ਹੋਈ, ਬੇਅਦਬੀ ਹੋਈ, ਜਿਹਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀਆਂ, ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਤੱਕ ਚੋਰੀ ਹੋ ਗਈਆਂ, ਮੂਰਤੀਆਂ ਵੀ ਚੋਰੀ ਹੋ ਗਈਆਂ।
ਸਰ, ਕੀ ਚੋਰੀ ਕਰਕੇ ਲੈ ਗਏ? ਕੈਸ਼ ਕਿੰਨਾ ਲੈ ਗਏ?
ਅੰਦਰ ਲੱਖ ਰੁਪਈਆ ਕੈਸ਼ ਅੰਦਰ ਪਿਆ ਹੋਇਆ ਸੀਗਾ ਤੇ ਹੋਰ ਮਾਤਾ ਦੇ ਜਿਹੜੇ ਗੋਲਕਾਂ ਸੀਗੀਆਂ, ਆਪਣੇ ਮੰਦਿਰ ਦੀ ਗੋਲਕ, ਉਹ ਟੁੱਟ ਗਈ। ਹੋਰ ਅੰਦਰ ਜੋਤ ਬੰਦ ਕਰ ਦਿੱਤੀ, ਜਿਹੜੀ ਮੇਨ ਸਾਰਿਆਂ ਨੂੰ ਪਤਾ ਕਿ ਭਗਵਤੀ ਮਾਤਾ ਜੀ ਦੇ ਨਵਰਾਤਰੇ ਚੱਲ ਰਹੇ ਆ। ਸੋ ਪ੍ਰਾਚੀਨ ਜੋਤ ਜਿਹੜੀ ਜਗ ਰਹੀ ਸੀਗੀ, ਉਹ ਵੀ ਬੰਦ ਕਰ ਦਿੱਤੀ ਗਈ ਜੋਤ ਵੀ ਮਾਤਾ ਰਾਣੀ ਦਾ।
ਸਰ, ਤੁਸੀਂ ਕੀ ਮੰਗ ਚਾਹੁੰਦੇ?
ਅਸੀਂ ਇਹ ਮੰਗ ਚਾਹੁੰਦੇ ਆ, ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਚੇਤਾਵਨੀ ਵੀ ਦਿੰਦੇ ਆ ਕਿ ਤੁਰੰਤ ਬੰਦਿਆਂ ਨੂੰ ਨੱਥ ਪਾਈ ਜਾਵੇ, ਜਿਹੜੇ ਵੀ ਬੰਦੇ ਆ, ਬੰਦੇ ਫਾਈਂਡ ਆਊਟ ਕਰਕੇ ਨੱਥ ਪਾਈ ਜਾਵੇ, ਨਹੀਂ ਤਾਂ ਅਸੀਂ ਤੁਰੰਤ ਅਸੀਂ ਇੱਥੇ ਥੋੜੀ ਦੇਰ ਤੱਕ ਅਸੀਂ ਬੰਦ ਇੱਥੇ ਅਸੀਂ ਕਰ ਦੇਣਾ ਜੀ ਸਾਰਾ, ਠੀਕ ਹੈ ਨਾ, ਸਾਰਾ ਹਾਈਵੇ, ਕਿਉਂਕਿ ਪ੍ਰਾਚੀਨ ਨਵਰਾਤਰੇ ਮਾਤਾ ਦੇ ਚੱਲ ਰਹੇ ਆ ਤੇ ਮੰਦਿਰ ਦੇ ਵਿੱਚ ਇਦਾਂ ਦੀ ਘਟਨਾ ਮੁੱਢ ਥਾਣਾ ਯਾਰ ਕਿੱਦਾਂ ਚੋਰੀ ਹੋ ਸਕਦੀ ਹੈ? ਕਿੱਥੇ ਪ੍ਰਸ਼ਾਸਨ, ਲਾਅ ਐਂਡ ਆਰਡਰ ਸੁੱਤਾ ਪਿਆ? ਪ੍ਰਸ਼ਾਸਨ ਨੂੰ ਪਤਾ ਨਹੀਂ ਚੋਰੀ ਤੋਂ ਬਾਅਦ ਆਉਂਦੇ ਇਹ, ਪਹਿਲਾਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਕਿ ਚੋਰੀ ਇੱਥੇ ਹੋ ਸਕਦੀ? ਜਿਹੜੇ ਸਨੈਚਰ ਆ ਪਹੁੰਚੇ ਹੋਏ ਜੀ, ਐਸਐਚਓ ਆਇਆ ਸੀਗਾ ਲਾਂਬੜੇ ਤੋਂ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਇੱਥੇ ਇਹਨਾਂ ਦੇ ਜਿਹੜੇ ਹੈਗੇ ਆ ਆਪਣੇ ਚੋਰ ਜਾਂ ਜਿਹੜੇ ਵੀ ਬੰਦੇ ਸ਼ਰਾਰਤੀ ਅਨਸਰ ਕਿਉਂ।
ਮੌਕੇ ਤੇ ਪੁਲਿਸ ਵਾਲੇ ਪਹੁੰਚੇ?
ਤਾਂ ਸ਼ੀਤਲਾ ਜੀ ਦਾ ਮੰਦਿਰ ਪੈਂਦਾ ਹੈਗਾ ਲਾਂਬੜਾ ਰੋਡ ਤੋਂ, ਜਿਹੜੇ ਲੰਬੜੀ ਰੋਡ ਜਾਂਦਾ ਜੀ, ਤੇ ਉੱਥੇ ਮੰਦਿਰ ਦੇ ਵਿੱਚ ਰਾਤੀ ਬੀਤੀ ਰਾਤ ਕੋਈ ਚੋਰਾਂ ਨੇ ਚੋਰੀ ਕਰ ਲਈ ਹੈ ਜੀ। ਤੇ ਉਸੇ ਮੌਕੇ ਤੇ ਅਸੀਂ ਆਏ ਹਾਂ ਤੇ ਜੋ ਵੀ ਇੱਥੇ ਹਾਲਾਤ ਹੋਣਗੇ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦੇ ਕੈਮਰੇ ਹਾਂਜੀ, ਕੈਸ਼ ਵੀ ਕਹਿੰਦੇ ਲਗਾ ਗਏ ਜੀ ਇੱਥੇ, ਕਹਿੰਦੇ ਲੱਖ ਰੁਪਈਆ ਕੈਸ਼ ਹੈ, ਬਾਕੀ ਹੋਰ ਸੀਗੇ ਕੋਈ ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਹੈਗੀਆਂ।
ਕੈਸ਼ ਲੈ ਗਏ? ਇਹਨਾਂ ਮੂਰਤੀਆਂ ਵੀ ਚੋਰੀ ਕਰਕੇ ਲੈ ਗਏ?
ਹਾਂਜੀ, ਮੂਰਤੀਆਂ ਵੀ ਕਹਿੰਦੇ ਹੈਗੀ ਲਗਾਉਂਦੇ ਜੀ ਕਹਿੰਦੇ ਮੂਰਤੀਆਂ। ਤੇ ਬਾਕੀ ਦੀ ਤਫਤੀਸ਼ ਕਰਦੇ ਜੀ ਅਗਲੇ ਸਾਰੇ। ਔਰ ਇੱਥੋਂ ਜਾਂਦੇ ਜਾਂਦੇ ਚੋਰ ਜਿਹੜਾ ਮੇਨ ਜਿਹੜੀ ਗੱਲ ਆ, ਉੱਥੋਂ ਡੀਵੀਆਰ ਵੀ ਚੱਕ ਕੇ ਲੈ ਗਏ ਤੇ ਕੈਮਰੇ ਵੀ ਜਿਹੜੇ ਚੋਰੀ ਕਰਕੇ ਲੈ ਗਏ। ਬਾਕੀ ਜਿਹੜੇ ਲਾਗੇ ਪਿੰਡ ਦੇ ਲਾਗੇ ਛਾਗੇ ਜਿਹੜੇ ਹੋਰ ਕੈਮਰੇ ਲੱਗੇ, ਉਹਨਾਂ ਨੂੰ ਖੰਗਾਲ ਕੇ ਇਹਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸੋ ਅੱਜ ਇਹ ਬਹੁਤ ਹੀ ਮਾੜੀ ਘਟਨਾ ਹੋਈ ਆ ਸਾਡੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਲਾਂਬੜਾ ਦੇ ਵਿੱਚ। ਸੋ ਜੋ ਕਿ ਚੋਰਾਂ ਵੱਲੋਂ ਤੇ ਕੁਝ ਦੁਸ਼ਟਾਂ ਵੱਲੋਂ ਮੰਦਿਰ ਦੇ ਵਿੱਚ ਚੋਰੀ ਹੋਈ, ਬੇਅਦਬੀ ਹੋਈ, ਜਿਹਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀਆਂ, ਲੱਡੂ ਗੋਪਾਲ ਜੀ ਦੀਆਂ ਮੂਰਤੀਆਂ ਤੱਕ ਚੋਰੀ ਹੋ ਗਈਆਂ।
ਸਰ, ਕੀ ਚੋਰੀ ਕਰਕੇ ਲੈ ਗਏ?
ਮੂਰਤੀਆਂ ਵੀ ਚੋਰੀ ਹੋ ਗਈਆਂ।
ਕੈਸ਼ ਕਿੰਨਾ ਲੈ ਗਏ?
ਅੰਦਰ ਲੱਖ ਰੁਪਈਆ ਕੈਸ਼ ਅੰਦਰ ਪਿਆ ਹੋਇਆ ਸੀਗਾ ਤੇ ਹੋਰ।